ਅੱਧਾ ਘੰਟਾ ਹੋ ਗਿਆ ਲੜਨ ਦੇ, ਸ਼ਦਾਈ ਔਂਤਰੇ। ਨਹੀਂ, ਏਦਾਂ ਮਾਰਦਾ ਕਿ ਬਈ ਫੜ ਫੜ ਕੇ ਮਾਰੋ।
ਐ ਮੂੰਹ ਕਰੀਂ ਨੀ, ਐ ਮੂੰਹ ਕਰੀਂ। ਹਲਦੀ ਲਾਈ ਮੂੰਹ ਨੂੰ।
ਚਿੱਟੀ ਹੋਣ ਦੀ ਮਾਰੀ, ਉਹ ਮੈਂ ਨਾ ਵੇਸਣ ਚ ਮਿਲਾ ਕੇ ਨਿੰਬੂ ਪਾ ਕੇ ਹਲਦੀ ਲਾਈ ਦੀ ਇਹਨੇ।
ਮੇਰੀ ਗੱਲ ਸੁਣ ਕਮਲ।
ਮੈਂ ਕਿਹੜੀ ਲਾਈ ਮੈਂ?
ਨਹੀਂ, ਵੀ ਹਲਦੀ ਲਾਈ।
ਹੈਲੋ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਯੂਟਿਊਬ ਚੈਨਲ ਤੇ ਸਵਾਗਤ ਕਰਦੇ ਹਾਂ। ਉਮੀਦ ਕਰਦੇ ਸਾਰੇ ਬਹੁਤ ਘੈਂਟ ਹੋਵੋਗੇ। ਅੱਜ ਅਸੀਂ ਬਣਾਉਣ ਲੱਗੇ ਪਾਸਤਾ। ਕਾਫੀ ਟਾਈਮ ਬਾਅਦ ਬਣਾਉਣ ਲੱਗੇ ਕਿਉਂਕਿ ਮੇਰਾ ਜੀ ਕਰਦਾ ਸੀ ਕਿ ਖਾ ਲਈਏ ਤੇ ਬਣਾ ਕੇ ਵੇਖਨੇ। ਨਾਲੇ ਅੱਜ ਕਹਿੰਦੇ ਮੈਂ ਚਲੋ ਆਇਆ ਨਾ, ਮੈਨੂੰ ਵੈਸੇ ਪਸੰਦ ਨਹੀਂ ਹੈ ਪਾਸਤਾ, ਪਰ ਮੈਂ ਕਿਤੇ ਜਾਵਾਂ ਨਾ ਉਦੋਂ ਮੈਨੂੰ ਪਾਸਤਾ ਲੈ ਖਾਣ ਲਈ। ਹਾਂਜੀ, ਹੁਣ ਜਿੱਦਾਂ ਛੁੱਟੀਆਂ ਹੀ ਸਾਰਿਆਂ ਨੂੰ ਪਤਾ ਹੀ ਹੈ ਤੇ ਕੋਈ ਨਾ ਕੋਈ ਬੱਚੇ ਜਿਹੜੇ ਆਉਣਾ ਛੁੱਟੀਆਂ 'ਚ, ਉਹਨਾਂ ਨੇ ਵੀ ਖਾਣ ਲਈ ਮੰਗਣਾ ਤੇ ਤੁਸੀਂ ਵੀ ਆਪਣੇ ਬੱਚਿਆਂ ਨੂੰ ਬਣਾ ਕੇ ਦੇਣਾ। ਸੋ ਮੈਂ ਸ਼ਿਮਲਾ ਮਿਰਚ ਤੇ ਪਿਆਜ਼ ਨੂੰ ਜਿਹੜਾ ਚੰਗੀ ਤਰ੍ਹਾਂ ਭੁੰਨ ਲਿਆ ਤੇ ਹੁਣ ਕਾਲੀ ਮਿਰਚ ਦੇ ਵਿੱਚ ਮਸਾਲੇ ਐਡ ਕਰ ਲਾਂਗੇ। ਮੈਂ ਥੋੜ੍ਹੀ ਜਿਹੀ ਮਲਾਈ ਪਾਉਂਦੀ ਨਹੀਂ, ਉਹ ਘਰ ਦੀ ਤਾਜ਼ੀ, ਉਹਦੇ ਨਾਲ ਨਾ ਬੜਾ ਵਧੀਆ ਟੇਸਟ ਜਿਹਾ ਹੁੰਦਾ। ਤੁਹਾਡੀ ਮਰਜ਼ੀ, ਤੁਸੀਂ ਪਾਉਣੀ ਹੋਊਗੀ ਪਾਸਤਾ ਦੇ ਵਿੱਚ ਸੌਸ ਵੀ ਐਡ ਕਰਾਂਗੇ ਆਪਾਂ। ਤੇ ਪਾਸਤਾ ਬੜਾ ਵਧੀਆ ਬਣਦਾ ਘਰੇ, ਮੈਂ ਬੜੇ ਟਾਈਮ ਬਾਅਦ ਬਣਾਉਣ ਲੱਗੀ। ਹਾਂਜੀ, ਹੁਣ ਪਾਸਤਾ ਸਾਡਾ ਹੋ ਗਿਆ ਰੈਡੀ। ਹੁਣ ਆਪਾਂ ਖਾਣੇ ਸਾਰੇ ਜਣੇ, ਵੇਖਦੇ ਕਿਵੇਂ ਦਾ ਬਣਿਆ। ਹਜੇ ਨਾ ਥੋੜ੍ਹਾ ਜਿਹਾ ਸਬਜ਼ੀਆਂ ਜਿਹੜੀਆਂ ਸ਼ਿਮਲਾ ਮਿਰਚ ਹੀ ਘਰੇ, ਟਮਾਟਰ ਹੀ, ਗੰਢੇ ਹੀ, ਜ਼ਿਆਦਾ ਸਮਾਨ ਹੁੰਦਾ ਨਾ, ਹੋਰ ਬੜਾ ਵਧੀਆ ਬਣ ਜਾਂਦਾ। ਹਾਂਜੀ, ਹੁਣ ਪਾਸਤਾ ਆਪਣਾ ਰੈਡੀ ਹੋ ਗਿਆ, ਆਪਾਂ ਹੁਣ ਚੱਲੇ ਖਾਣ ਵਾਸਤੇ। ਮੰਮੀ ਦਾ, ਅਨਮੋਲ ਦਾ, ਮੇਰਾ ਤੇ ਡੈਡੀ ਬਾਹਰ ਆ ਗਏ, ਉਹਨਾਂ ਦਾ ਵੀ ਖਾਣ ਲਈ। ਤੁਸੀਂ ਕਹਿੰਦੇ ਨੇ ਕਮਲ ਨੂੰ ਹਰ ਇੱਕ ਚੀਜ਼ ਕਿਉਂ ਦਿੰਦੇ, ਕਿਉਂਕਿ ਬੱਚਾ ਛੋਟਾ ਹੁੰਦਾ ਉਹਦੇ ਕੋਲ, ਤੇ ਤੁਹਾਨੂੰ ਪਤਾ ਇਹੋ ਚੀਜ਼ਾਂ ਵੇਖ ਕੇ ਹਰ ਇੱਕ ਦਾ ਦਿਲ ਕਰ ਹੀ ਹੁੰਦਾ ਖਾਣ ਨੂੰ। ਸੋ ਇਸ ਕਰਕੇ ਮੈਂ ਉਹਦਾ ਹਰ ਇੱਕ ਚੀਜ਼ ਹਿੱਸਾ ਜਿਹੜਾ ਪਾ ਛੱਡਦੀ ਹੁੰਦੀ। ਬੱਚੇ ਕਈ ਵਾਰ ਘਰ ਹੁੰਦੇ, ਚਲ ਉਹ ਵੀ ਖਾ ਲੈਣਗੇ। ਹੁਣ ਇੱਕ ਪਲੇਟ ਉਹਨੂੰ ਦੇ ਆਉਣੇ, ਦੋ ਤਿੰਨ ਜਣੇ ਅਸੀਂ ਖਾ ਲਾਂਗੇ।
ਨਹੀਂ, ਮਾਸੀ ਨੇ ਨਹਾਉਣਾ, ਇਹਨੇ ਨਹਾਉਣਾ।
Thank you, ਤੁਸੀਂ ਮੇਰੇ ਲਈ ਪਾਸਤਾ ਲੈ ਕੇ ਆਏ, ਮੇਰਾ ਬੜਾ ਜੀ ਨੂੰ ਭੁੱਖ ਵੀ ਲੱਗੀ ਸੀ।
ਮੇਰੇ ਬਾਅਦ ਦੁਪਹਿਰ ਸਾਰਿਆਂ ਨੂੰ ਭੁੱਖ ਲੱਗਦੀ, ਤੈਨੂੰ ਕਹਿੰਦੇ ਸਾਰੇ ਮਾਸੀ ਨੂੰ ਲੱਗੀ, ਮਾਸੀ ਜੀ ਤਰੀਕੇ ਦੀ ਜਿੱਦਾਂ ਵੀ ਇਹ ਮਾਸੀ ਦੀ ਘੜੀ ਖਹਿੜਾ ਛੁੱਟੂਗਾ, ਮੁੰਡੇ ਜਿਹੜੇ ਨਹਾਉਣਗੇ ਨਾ।
ਨਹਾਉਣਗੇ।
ਸਹੀ ਗੱਲ।
ਕਦੇ ਆਖਣਾ ਦਾਦੀ ਲਾਗੇ ਖਲੋ ਨਹਾਉਣਾ, ਦਾਦੀ ਲਾਗੇ ਖਲੋ ਨਹਾਉਣਾ।
ਭਾਵੇਂ ਜਿੱਦਾਂ ਚਲੋ ਮੋਟਰ ਬੰਦ ਹੋ ਜਾਏ ਕਿ ਨਹੀਂ?
ਬੰਦ ਹੋਈ ਨਹੀਂ, ਅੰਦਰ ਹੋਈ ਨਹੀਂ, ਵੇਖੀ ਹੁੰਦੀ ਤੇ ਵੀਰ ਨੇ ਆਉਣਾ। ਲੇਟ ਨਹੀਂ ਹੋਈ ਵੀਰ ਜੀ?
12 ਵਜੇ ਆਉਂਦਾ।
ਨਹੀਂ ਬਾਊ, 3 ਵਜੇ ਆਉਂਦਾ ਹੁਣ, 3-4 ਵਜੇ।
ਅੱਛਾ, ਹਾਂ, ਲੱਗਾ 12-1 ਵਜੇ ਆ ਜਾਂਦੇ ਆ।
ਮੈਨੂੰ ਲੱਗਦਾ ਸ਼ਾਇਦ ਕੱਲ੍ਹ ਛੁੱਟੀ ਹੋਵੇ ਸ਼ਾਇਦ, ਪੱਕਾ ਨਹੀਂ ਮੈਂ ਕਹਿ ਸਕਦੀ। ਤੇਰੇ ਘਰ ਨੂੰ ਛੁੱਟੀ ਨਾ?
ਮੇਰੇ ਪਰਸੋਂ ਛੁੱਟੀ ਆ।
ਠੀਕ। ਹਾਂ, ਠੀਕ ਹੈ, ਨਹੀਂ ਖਾਣ ਲੱਗੀ, ਤੈਨੂੰ ਪਹਿਲਾਂ ਦੇ ਕੇ ਜਾਣੀ, ਫਿਰ ਆਪ ਖਾਣ ਲੱਗੀ।
Thank you.
ਠੰਡਾ ਪਾਣੀ ਆਉਂਦਾ, ਬੜਾ ਮਜ਼ਾ ਆਉਂਦਾ। ਮੋਟਰ ਛੱਡੀ ਨਾ, ਕਮਲ ਮੈਂ ਕਿਹਾ ਆ ਜਾ ਤੂੰ, ਆਉਣ ਨਹੀਂ ਰਹੀ। ਹਾਏ ਜੀ, ਇੱਥੇ ਖਲੋਤੇ ਰਹੀਏ ਪਾਣੀ 'ਚ, ਗਰਮੀ ਬੜੀ ਹੈ। ਪਾਣੀ ਛੱਡਿਆ ਉਹ ਜਿੱਦਾਂ ਦਾ ਤੇ ਗੁਰਨਵਾਜ ਨਹਾਉਂਦੇ ਤੇ ਆਪਾਂ ਇੱਥੇ ਹੁਣ ਚਿਰ ਪਾਣੀ ਸਾਰੇ ਪੈਰ ਧੋ ਕੇ, ਜੇ ਕੋਈ ਚੀਜ਼ ਆਉਂਦੀ ਨਾ, ਪੱਤਾ ਪੱਤਾ ਮੈਨੂੰ ਐਂ ਲੱਗਦਾ ਕੋਈ ਸੱਪ ਆਵੇ, ਐਂ ਤੇ ਸੱਪ ਨਾ ਹੋਵੇ, ਮੈਂ ਡਰ ਜਾਂਦੀ, ਪੈਰ ਵੱਜਦਾ ਆਣ ਕੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਗਿਆਨੀ ਵੱਲੋਂ ਵੀ ਸਤਿ ਸ਼੍ਰੀ ਅਕਾਲ। ਆ ਚੁੱਕੇ, ਮੈਂ ਘਰ ਰੈਸਟ ਫਰਮਾ ਰਿਹਾ ਤੇ ਵੀਰ ਜੀ ਆ ਚੁੱਕੇ ਨੇ ਤੇ ਦਵਾਣਾ ਸਾਡੇ ਕੋਲ ਬਚਿਆ, ਦੇਣ ਕੀ ਡਈ ਉਹਨੂੰ।
ਤੇ ਫਿਰ ਕੀ, ਜਦੋਂ ਮੈਂ ਖਾਂਦੀ ਦੇ ਉੱਪਰ ਕੋਈ ਆਏ ਤੇ ਫਿਰ ਚੀਜ਼ ਤੇ ਦਿੰਦੇ ਹੀ ਨਾ।
ਤੇ ਉਹ ਜੂਠਾ ਦਵਾਣਾ ਨਹੀਂ ਖਾਣਗੇ, ਉਹਨੇ ਆਪ ਦਵਾਣੇ ਵਰਗੀ ਸ਼ਰਟ ਪਾਈ ਆ, ਟੀ-ਸ਼ਰਟ ਪਾਈ ਆ, ਉਹ ਆਪਣੇ ਆਪ ਨੂੰ ਹੀ ਖਾਣਗੇ।
ਰਹਿਮਤ ਖਾ ਲਿਆ ਇਹ ਪਾਸਤਾ?
ਪਾਸਤਾ ਬਣਾਇਆ, ਪਾਸਤਾ ਬਣਾਇਆ
ਏ? ਸਵਾਦ ਬਣਾਇਆ ਚਾਚੀ ਨੇ? ਹਾਂ।
ਮੈਨੂੰ ਨਹੀਂ ਪਸੰਦ ਪਾਸਤਾ ਪੂਸਤਾ। ਬਾਹਰ ਮੈਂ ਮੁੱਲ ਖਾ ਸਕਦਾ, ਪਰ ਮੈਨੂੰ ਪਤਾ।
ਗੱਲ ਸੁਣ ਵੀਰ ਜੀ, ਬਾਹਰ ਘੁੰਮਣ ਦਾ ਟਾਈਮ ਹੋਇਆ। ਨਹੀਂ ਬੋ, ਤੂੰ ਕਿਹੜੀ ਚਾਚ ਪਾਈ ਫਿਰਦਾ, ਕੋਈ ਲੁੱਟ ਕੇ ਗਾਂਹ ਜਾਵੇ।
ਕੀ ਪਾਈ ਏ?
ਛਾਪ।
ਅੱਛਾ, ਉਹ ਤਾਂ ਉਦਾਂ ਹੀ ਪਾਈ ਮੈਂ।
ਉਂਗਲ ਵਢਾ ਲੇਗਾ, ਦੁਪਹਿਰ ਬੜੀ ਲੱਗਣ ਡਈ ਓ।
ਆ ਮੇਰੇ ਵੱਲ ਵੇਖ ਕੇ ਇੱਧਰ ਆ ਵੀ ਬੜੀ ਫਿਰਦਾ ਈ। ਆਂਹਦਾ ਮੰਮਾ ਮੈਨੂੰ ਛਾਪ ਦੀ ਲੱਭ ਗਈ।
ਮੇਰੀ ਗੱਲ ਸੁਣ ਨਾ, ਏਦਾਂ ਰਖਾ ਕੇ ਉਂਗਲ, ਦਾਤਰ ਮਾਰਨਾ ਉੱਤੇ। ਹੈਂ?
ਨਹੀਂ ਮਾਰ ਦੂ।
ਇਹ ਤੇ ਐ ਜਿੱਦਾਂ ਵਿਆਹ ਹੁੰਦਾ ਕਿਤੇ ਮੁੰਡੇ ਦਾ।
ਨਹੀਂ।
ਬਾਹਰ ਬੱਦਲ ਬੜਾ ਆਇਆ ਜੀ।
ਓਏ, ਉਹ ਲਾਈਟ ਵੀ ਹੋ ਗਈ ਬੰਦ, ਬਾਹਰ ਬੱਦਲ ਚੜ੍ਹ ਆਇਆ। ਬੱਦਲ ਚੜ੍ਹ ਕੇ ਆ ਗਏ।
ਸਾਰਿਆਂ ਨੂੰ ਮੈਂ ਘੁਮਾ ਕੇ ਲਿਆਵਾਂ, 500-500 ਰੁਪਈਆ ਦਿਓ ਮੈਨੂੰ ਸਾਰਿਆਂ ਨੇ। ਲੈ ਫਿਰ ਕੀ ਆ?
ਤੇ ਗੱਲ ਸੁਣ, ਗੱਲ ਸੁਣ, ਤੂੰ ਸਾਨੂੰ 200-200 ਦੇ, ਅਸੀਂ ਆਪੇ ਤੈਨੂੰ ਘੁਮਾ ਲਿਆਉਨੇ।
ਨਹੀਂ, 500 ਵੀਰ ਜੀ ਤੁਸੀਂ ਤੇ 500 ਕਵਲ, 500 ਜਿੱਤਦੇ, 500 ਮੈਂ, ਜਿੰਨਾ ਖਾ ਲੋਗੇ ਉਹ ਸਾਰਾ ਬਾਕੀ ਬਿੱਲ।
ਤੂੰ ਰਹਿਣ ਦੇ, ਤੂੰ ਰਹਿਣ ਦੇ, ਨਹੀਂ, ਅਸੀਂ ਸਾਨੂੰ ਨਹੀਂ ਵਾਰਾ ਖਾਂਦਾ ਕੰਮ।
ਆਹ ਮਾਸੀ, ਤੁਸੀਂ ਮੈਨੂੰ ਪਤਾ ਤੁਸੀਂ 4000 ਨੂੰ ਖਾਇਆ ਨਾ, ਜਿੰਨੇ ਤੁਸੀਂ ਢਿੱਡ ਪੀੜ ਕਰਦਾ ਨਹੀਂ ਹੋ ਜੇ।
ਕਿੱਥੇ ਖਾਧਾ ਇੰਨਾ ਕਿੱਥੇ?
ਜੇ 500 ਦਾ ਕੱਲੇ ਬੰਦੇ ਕੋਲ ਕਦੀ ਵੀ ਨਹੀਂ ਖਾਧਾ ਜਾਂਦਾ ਸਾਡੇ ਕੋਲ। ਹਾਂ।
200-200 ਦੇ ਦੋ।
ਤੇਰੇ ਵਰਗੀ ਇੱਕੋ ਹੀ ਆਟੇ ਵਾਲਾ ਵੱਡਾ ਜਿਹਾ ਪੀਜ਼ਾ ਕਰਾ ਦੇ, ਜਿਹਦੀ ਬ੍ਰੈਡ ਜੀ ਐਡੀ ਮੋਟੀ ਹੋਵੇ ਤੇ ਸਾਡੇ ਕੋਲ ਖਾਧਾ ਨਾ ਜਾਵੇ, ਤੂੰ ਸਾਨੂੰ ਕਹਵੇਂ ਵੀ ਇਹੋ ਹੀ ਖਾਓ, ਇਹੋ ਹੀ ਖਾਓ, ਸੁੱਟਣਾ ਨਹੀਂ ਹੈ।
ਨਹੀਂ।
ਯਾਰ ਵੱਡੀ।
ਗੱਲ ਸੁਣੋ, 200-200 ਰੁਪਈਆ ਦਾ 200 ਤੁਹਾਨੂੰ ਘੁਮਾ ਲਿਆਉਂਦੀ।
ਨਹੀਂ, ਅਸੀਂ ਨਹੀਂ ਘੁੰਮਦੇ ਤੇਰੇ ਨਾਲ, ਅਸੀਂ ਆਪੇ ਘੁੰਮ ਲਾਂਗੇ। ਚੱਲ ਠੀਕ ਹੈ, ਇਹਨੂੰ ਦਈਏ 200-200 ਰੁਪਈਆ ਤੇ ਲੈ ਜਾਈਏ ਪਹਾੜਾਂ ਨੂੰ ਕਿਤੇ, ਤੇਲ ਤੇ ਪਾਊਗੀ।
ਉਹ ਜਿਹੜਾ ਆਪਣੇ ਕੋਲ 600 ਦਾ ਤੇਲ ਪੈ ਸੀ ਨਾ।
ਆਹੋ, 600 ਦੇ ਤੇਲ ਨਾਲ ਕਿੱਥੇ ਪਹੁੰਚ ਜਾਣਾ ਈ?
ਅੰਮ੍ਰਿਤਸਰ ਵੀ ਵਾਪਸ
ਉੱਥੇ ਕੱਢ ਦੇ ਜਿੱਥੇ 2000 ਦਾ ਜਾਣ ਲੱਗੇ, 2000 ਦਾ ਆਉਣ ਲੱਗੇ, 4000 ਦਾ ਤੇ ਤੇਲ ਹੀ ਲੱਗੇ। ਤੇ ਫੇਰ ਉੱਥੇ ਜਾ ਅਸੀਂ ਐਵੇਂ ਕਹਾਂਗੇ ਪਹਾੜਾਂ ਵਾਲੀ ਮੈਗੀ ਖਾਣੀ ਆ। ਹੋ ਗਈ ਛੁੱਟੀ? ਤੇਰੇ ਮਗਰ ਤੇਰੀ ਵਹੁਟੀ ਵੀ ਆ ਗਈ ਪੰਜਾਬ। ਇੱਕ ਤੇ ਲਿਲਕੜੀ ਨਾਲ ਹੀ ਚੰਬੜੀ ਰਹਿੰਦੀ ਇਹਦੇ।
ਨਹੀਂ ਆਈ।
ਗੇਟ ਜਿਹਾ ਖੁੱਲ੍ਹਾ, ਮੈਂ ਸ਼ਾਇਦ ਆ ਗਈ ਹੋਵੇ।
ਓਏ ਚੰਦੂ।
ਬੱਤੀ ਹੋ ਗਈ ਬੰਦ ਤੇ ਮੰਮੀ ਵਾਹਵਾ ਬੱਦਲ ਆਇਆ।
ਪਰਸੋਂ ਛੁੱਟੀ।
ਵੋਟਾਂ ਦੀ?
2 ਦਿਨ ਛੁੱਟੀ ਹੈ।
ਮੈਨੂੰ ਨਹੀਂ ਛੁੱਟੀ, ਆਣ ਕੇ ਵੋਟ ਪਾਵਾਂਗੇ। ਉਹ ਆ ਗਈ ਲਾਈਟ।
ਲੈ, ਉਹਦੀ ਮੁੰਦਰੀ ਵਾਲੇ ਸਾਰਾ
ਆ ਛਾਪ ਵਾਲੇ ਸਾਰਿਆਂ ਦਾ ਧਿਆਨ ਆ।
ਅੱਜ ਐਵੇਂ ਵਿਖਾਈ ਜਾਣੀ।
ਹਾਂ ਹਾਂ। ਤੇਰੇ ਕਾ ਏਦਾਂ ਕਰਦਾ ਕਰਦਾ ਸੁੱਟ ਬੰਨ੍ਹਦਾ ਏ। ਸਾਰਾ ਟੱਬਰ ਲੱਭਣ ਡਿਆ ਹੁੰਦਾ। ਆਂਹਦਾ ਨਹੀਂ, ਆਂਹਦਾ ਜੇ ਕਿਤੇ ਵੱਡੇ ਬਿਜ਼ਨਸਮੈਨ ਨੂੰ ਘਾਟਾ ਪੈ ਜੇ ਨਾ ਕਿਤੇ 5 ਲੱਖ ਦਾ, 10 ਲੱਖ ਦਾ, ਤੇ ਆਪਣੇ ਬੱਚਿਆਂ ਨੂੰ ਕਹਿੰਦਾ ਵੀ ਇਹ ਬੇਟਾ ਮੈਨੂੰ ਅੱਜ ਡਿਸਟਰਬ ਨਾ ਕਰੋ, ਮੈਂ ਕੱਲਾ ਸੌਣਾ ਚਾਹੁੰਦਾ ਆਂ, ਮੈਨੂੰ ਆਪਣੇ ਰੂਮ 'ਚ ਕੱਲਾ ਛੱਡ ਦਿਓ। ਉਹ ਕੱਲਾ ਰਹਿ ਜਾਂਦਾ। ਆਂਹਦਾ ਕਿਤੇ ਗਰੀਬ ਬੰਦੇ ਦੇ ਕਿਤੇ 5 ਰੁਪਈਏ ਗਵਾਚ ਜਾਣ, ਸਾਰੇ ਨਿਆਣੇ ਚੁੱਕ ਚੁੱਕ ਮੰਜਿਆਂ ਤੋਂ ਥੱਲੇ ਸੁੱਟੀ ਜਾਂਦਾ। ਵੇਖੋ ਕੁੜੀ ਹੋਵੇ, ਤੁਹਾਡੇ ਥੱਲੇ ਤੇ ਨਹੀਂ ਆਏ।
ਉਹ ਹਾਲ ਈ ਮਿੰਦਰਾ ਤੇਰਾ, ਮੁੜ ਕੇ ਤੂੰ ਲੱਭਦੇ ਫਿਰਨਾ ਈ। ਹਾਂਜੀ, ਹੁਣ ਹੋ ਗਿਆ ਬੱਦਲ ਤੇ ਅਸੀਂ ਬਾਹਰ ਖੁਸ਼ੀ ਨਾਲ ਆ ਗਏ ਤੇ ਵੇਖੋ ਮੀਂਹ ਪੈਂਦਾ ਕਿ ਨਹੀਂ ਪੈਂਦਾ। ਮੈਨੂੰ ਲੱਗਦਾ ਸਾਡੇ ਲੋਕ ਪੰਜਾਬ ਦੇ ਜਾਂ ਜੇਹੜੇ ਇੰਡੀਆ ਦੇ ਲੋਕ ਆ, ਜ਼ਿਆਦਾਤਰ ਇਹੋ ਕਹਿੰਦੇ ਮਰ ਜਾਂਦੇ, ਬੜੀ ਠੰਡ ਈ, ਬੜੀ ਗਰਮੀ। ਬਾਹਰ ਵਾਲੇ ਲੋਕ ਠੀਕ, ਜੇ ਠੰਡ ਪੈਂਦੀ ਤੇ ਠੰਡ ਈ, ਜੇ ਗਰਮੀ ਪੈਂਦੀ ਤੇ ਗਰਮੀ, ਉਹਨਾਂ ਨੂੰ ਆਦਤ ਹੋ ਜਾਂਦੀ। ਅਸੀਂ ਪਹਿਲੋਂ ਠੰਡ ਨਾਲ ਮਰਦੇ ਰਹੇ, ਐਕਟਿਵਾ ਮੋਟਰਸਾਈਕਲ ਤੇ ਜਾਣਾ, ਹੱਥ ਠਰ ਜਾਂਦੇ, ਬਰਫ਼ 'ਚ ਹੀ ਪੈ ਜਾਂਦੇ। ਹੁਣ ਤੇ ਸਰੀਰ ਹੀ ਸੜ ਜਾਂਦਾ ਈ, ਕਰੇ ਬੰਦਾ ਕੀ? ਗੁਰਨਿਵਾਜ ਪੂਰਾ ਖੁਸ਼ ਹੋਣ ਡਿਆ ਬਾਹਰ।
ਬਾਏ।
ਸੱਜਣ ਚੱਲੇ ਧਮਕੀਆਂ ਦੇਣ ਡਈ, ਆਂਹਦੀ ਤੈਨੂੰ ਮੈਂ ਪਿਆਰ ਨਾਲ ਕਹਿਣ ਡਈ, ਕੋਈ ਨਾ ਕੋਈ ਮੇਰੇ ਲਈ ਲੈ ਆਈਂ, ਨਹੀਂ ਤੇ ਮੈਂ ਘਰ ਨਹੀਂ ਉਹ ਸ਼ਾਮਾਂ ਨੂੰ ਵੜਨ ਦੇਣਾ। ਹੈਂ?
ਚੱਲੇ ਰਾਤ ਨੂੰ ਚੱਲੇ, ਮੈਂ ਪੁਸ਼ਪਾ ਪਾਪਾ ਨੂੰ ਕਹਿਣ ਡਈ ਆ।
ਇਹੋ ਕਹਿਣ ਡਈ।
ਨਹੀਂ, ਮੈਂ
ਜੂੜੀ ਕੱਢੀ ਉਹ ਰੁਪਈਏ ਦੇ ਬੰਬ ਦੇ ਫੀਤੇ ਵਰਗੀ। ਕੀ ਆਖਣ ਡਈ ਏ? ਕੀ ਮੰਗਾਉਣ ਡਈ ਆ?
ਤੈਨੂੰ ਪਤਾ ਉਹ ਬੂਹਾ ਖੋਲ।
ਉਹ ਲੌਕ ਲੱਗਾ ਹੈ, ਕਿੱਡੀ ਵਿਚਾਰੀ ਉੱਤੋਂ ਦੀ ਘੁੰਮ ਕੇ ਆਈ, ਅੰਦਰ ਦੀ ਆ ਜਾਂਦੀ।
ਮੇਰੇ ਹੁੰਦਿਆਂ ਲੌਕ ਲਾਉਣ ਦੀ ਹਿੰਮਤ ਕਿਹਦੀ ਹੋਈ?
ਇਹਦੀ।
ਲੌਕ ਲਾਉਣ ਦੀ ਹਿੰਮਤ।
ਇਹ ਅੱਜ ਨਾ ਇਹਨੂੰ ਕੋਈ ਕਹੇ, ਆਪਣੇ ਘਰ ਵਾਲੇ ਨਾਲ ਡਈ ਲੜਨਾ ਨਹੀਂ, ਮੇਰੇ ਲਈ ਪਤਾ ਨੀ ਕੀ ਲੈ ਕੇ ਆਈ, ਨਹੀਂ ਤੇ ਵੜੀਂ ਨਾ ਘਰ।
ਕੁੜਤੇ, ਕੁੜਤੇ, ਤੇਰੀ ਮੈਨੂੰ ਪੰਪ ਦਿੱਤਾ ਸੀ, ਆਂਹਦੀ ਮੇਰੇ ਘਰ ਵਾਲੇ ਕੁੜਤੇ ਲੈ ਕੇ ਆਏ, ਮੈਨੂੰ ਪਤਾ ਹਲਦੀ ਲਾਈ ਨੇ। ਮੈਂ ਪਛਾਣ ਲਈ ਕਿ ਮੈਂ?
ਸੋਹਣੀ ਤੇ ਫੇਰ ਨਹੀਂ ਲੱਗਣ ਡਈ। ਨਹੀਂ, ਨਹੀਂ, ਅੱਜ ਨਹੀਂ ਮੈਂ ਮੰਗਾਉਣ ਦੇਣਾ, ਮੈਂ ਵੀਡੀਓ ਆਨ ਹੀ ਰੱਖਣੀ। ਇਹ ਚਾਹੁਣ ਡਈ ਵੀ ਵੀਰ ਕੈਮਰਾ ਬੰਦ ਕਰੇ ਤੇ ਮੈਂ ਮੰਗਾਵਾਂ ਤੇ ਲੜਾਂ, ਤੇ ਮੈਂ ਬੰਦ ਕਰਨਾ ਨਹੀਂ।
ਇਹ ਕੋਈ ਨਾ ਕੋਈ ਪਵਾੜਾ ਪਾਈ ਹੈ। ਪਾ ਲੈ ਕੁੜਤੇ, ਤੇਰਾ ਘਰ ਵਾਲਾ ਕਿੱਡੇ ਸੋਹਣੇ ਕੁੜਤੇ ਲਿਆ ਕੇ ਦਿੰਦਾ। ਆਏ ਮੈਨੂੰ ਪੰਪ
ਨਹੀਂ, ਪੰਪ ਨਾ ਦੇ ਇਹਨੂੰ। ਐ ਮੂੰਹ ਕਰੀਂ ਨੀ, ਐ ਮੂੰਹ ਕਰੀਂ। ਹਲਦੀ ਲਾਈ ਮੂੰਹ ਨੂੰ।
ਚਿੱਟੀ ਹੋਣ ਦੀ ਮਾਰੀ, ਉਹ ਮੈਂ ਵੇਸਣ ਚ ਮਿਲਾ ਕੇ ਨਿੰਬੂ ਪਾ ਕੇ ਹਲਦੀ ਲਾਈ ਦੀ ਇਹਨੇ।
ਮੇਰੀ ਗੱਲ ਸੁਣ ਕਮਲ।
ਮੈਂ ਕਿਹੜੀ ਲਾਈ ਮੈਂ?
ਨਹੀਂ, ਹਲਦੀ ਲਾਈ, ਮੈਂ ਕਿਹਾ ਪੀਲੀਆ ਹੋਇਆ ਤੈਨੂੰ। ਮੈਂ ਹੱਥ ਪੈਰ ਪੀਲੇ ਹੋ ਗਏ ਖਰੇ ਤੇਰੇ।
ਮੈਂ ਲਾਉਣੀ ਹਲੇ ਰਵਿੰਦਰ ਆ ਗਿਆ, ਮੈਂ ਕਾਹਲੀ ਵਾਲੀ ਮੂੰਹ ਧੋ ਕੇ ਬਸ ਬਾਹਰ ਭੱਜਣ ਦੀ ਕੀਤੀ ਆ।
ਇੱਕ ਚੁਟਕੀ ਹਲਦੀ ਦੀ ਪਾਉਣੀ ਤੇ ਬਾਕੀ ਵੇਸਣ ਪਾਉਣਾ।
ਓ ਮਹਾਰਾਜ ਜੀ, ਹਲੇ ਲਾਉਣੀ ਯਾਰ, ਰਵਿੰਦਰ ਚੱਲ ਜਾਣ ਲੱਗਾ ਤੇ ਪਿੱਛੇ ਨਹੀਂ ਪੈਣਾ ਸੀ।
ਆਓ ਚਮਚੇ ਚ ਤੇਰਾ ਮੂੰਹ ਧਵਾ ਕੇ ਲਿਆਉਂਦੇ।
ਧੋ ਲੈਂਦੀ ਮੂੰਹ ਮੈਂ ਯਾਰ, ਮੈਂ ਜਾ ਕਰ ਵੀ।
ਹਾਏ ਲੱਡੂ ਕਰਾਇਆ ਭਾਈ, ਜਾ ਤੂੰ ਮੂੰਹ ਧੋ ਕੇ ਮੈਂ ਆਈ।
ਮੈਂ ਲੈ ਲੈਣਾ ਸੀ, ਤੂੰ ਜਾਣ ਕੇ।
ਕੁੜਤਾ।
ਹੋਰ ਮੈਂ ਜਾਣ ਨਹੀਂ ਡਿਆ।
ਤੇ ਉਹਦਾ ਕੁੜਤਾ ਪਜਾਮਾ ਪਾ ਲਾ, ਆਪੇ ਨਾਲ ਆਪੇ ਲਿਆਊਗਾ ਤੇ ਲਾ ਦੂ ਈ। ਆਹੋ। ਹੈਂ? ਸਕੀਮਾਂ ਲਿਆ ਕਰ ਮੇਰੇ ਕੋਲ। ਜਦੋਂ ਤੈਨੂੰ ਕੁੜਤਾ ਲਿਆ ਦੂਗਾ।
ਕੁੜਤਾ ਮੈਂ ਪਾਉਂਦੀ ਨਹੀਂ ਰੋ ਤੇ।
ਤੇ ਉਹਦਾ ਝੱਗਾ ਝੁੱਗਾ ਪਾ ਲਾ, ਕਹੀਂ ਕੁੜਤਾ ਆ ਮੇਰਾ, ਕੋਟ ਸੈੱਟ ਆ ਕਹੀਂ।
ਮੈਂ ਮੰਨ ਜਾਣਾ ਸੀ ਯਾਰ, ਫੋਨ ਆਇਆ ਬੰਨੇ, ਮੈਨੂੰ ਨਹੀਂ ਪਤਾ।
ਨਾ ਫੋਨ ਕਰ ਦੇ।
ਜਾਂ ਏਦਾਂ ਕਰ, ਰੱਸੀ ਪਾ ਉਹਨੂੰ ਪੱਖੇ ਨੂੰ ਤੇ ਮੈਂ ਤੇਰੀ ਵੀਡੀਓ ਘੱਲ ਦੇਣਾ ਉਹਨੂੰ।
ਹੈਂ?
ਤੇਰਾ ਇਹ ਦੋ ਫੁੱਟ ਜਿਵੇਂ ਮਰ ਜਾਣਾ ਵੀ ਮੈਂ ਆਪਣੀ ਜ਼ਿੰਦਗੀ ਖਤਮ ਕਰਨਾ ਭਰਾ।
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਤੂੰ ਬਸ ਨਾ ਪੱਖੇ ਨੂੰ ਪਾ ਕੇ ਗਲ ਨੂੰ ਪਾ ਤੇ ਕੁਰਸੀ ਤੇ ਖਲੋ ਜਾ ਤੇ ਮੈਂ ਨਾ
ਇੱਥੇ ਮਾੜਾ ਜਿਹਾ ਬਹਿ ਗਏ ਨਹੀਂ, ਤੁਸੀਂ ਜਰਾ ਆਪਣੀ ਗੱਡੀ ਦਾ ਕੱਢੋ ਬਾਹਰ।
ਚੱਲ ਜਾ।
ਹੈਂ?
ਚੱਲ ਬਹਿ।
ਉਹ ਫੋਟੋ ਖਿੱਚ ਰਹੀ ਨੇ, ਵੀਡੀਓ ਬਣਾ।
ਚੱਲ ਠੀਕ ਹੈ, ਚੱਲ ਠੀਕ ਹੈ।
ਚਲੇ ਜਾਣਾ ਨਾ।
ਉਹਨੇ ਕਹਿਣਾ ਘੜੀ ਕੁ ਨੂੰ ਮਰਨਾ, ਉਹਨੇ ਮਾਰੇ ਕੁੜਤੇ ਦਾ ਗਲਾ ਜੁੱਟਿਆ।
ਚੱਲ ਠੀਕ ਹੈ।
ਇਹ ਜਿਹੜੇ ਤਰੀਕੇ ਦੱਸਣੇ, ਕੱਲ ਤੂੰ ਮੇਰੀ ਵੀਡੀਓ ਬਣਾ ਕੇ ਡਿਊਟੀ ਤੇ ਪਾਉਣੀ, ਠੀਕ ਹੈ? ਜਿੰਨਾ ਭਾਈ।
ਮੈਨੂੰ ਪਤਾ ਲੱਗ ਗਿਆ ਸਕੀਮਾਂ ਦਾ।
ਹਲਦੀ ਲਾ ਲੈਂਦੋ ਆਇਆ, ਆਈ ਮਰਦੀ ਵੀ ਆਉਂਦੀ, 10 ਮਿੰਟ ਵੀ ਨਹੀਂ ਹੋਏ ਲਾ, ਭੱਜੀ ਭੱਜੀ ਪਿੱਛੇ ਆਈ ਤੇ ਮੇਰੀ ਗੱਲ ਵੀ ਨਹੀਂ ਬਣੀ ਹੈ।
ਅਸੀਂ ਹੁਣ ਬਣਾਉਣ ਲੱਗੇ, ਵੀਡੀਓ ਸ਼ੂਟ ਕਰਨ ਲੱਗੇ। ਗੁਰਨਵਾਜ਼, ਸਾਡੇ ਗ੍ਰਾਮਾ ਦਾ ਜਿਹੜਾ ਜੂੜਾ ਹੈ ਉਹ ਢਿੱਲਾ ਹੋ ਗਿਆ। ਚਾਚੀ ਦੁਬਾਰਾ ਕਰਕੇ ਦਊਗੀ ਨਾ ਗੁਰਨਵਾਸਾ। ਬੜੀ ਵਧੀਆ ਹਾਸੇ ਵਾਲੀ ਫਨੀ ਵੀਡੀਓ ਤੁਹਾਨੂੰ ਵੇਖਣ ਨੂੰ ਮਿਲੂਗੀ। ਉਹ ਗੱਲ ਸੁਣੀ, ਮੇਰੇ ਘਰ ਦਾ ਮੂੰਹ ਖਾ ਗਿਆ ਸਾਰਾ। ਉਹ ਕਹਿੰਦਾ ਕਹੀਂ ਲੱਗ ਹੋਊਗਾ। ਹੁਣ ਪਹਿਲਾਂ ਫੀਲ ਲਿਆਓ। ਪਹਿਲਾਂ ਨਹੀਂ, ਅੱਖਾਂ ਜਿਹੀਆਂ ਕਿਹਨੂੰ ਕੱਢਦੇ ਜੇ? ਹੈਂ? ਅੱਖਾਂ ਕਿਹਨੂੰ ਕੱਢਦੇ?
ਪਰੇ ਹੋ।
ਜੇ ਇੰਨਾ ਜ਼ੋਰ ਮੰਜੀ ਲਾ ਕੇ ਵਿਖਾ।
ਇਹ ਤੇਰੇ ਵਰਗੀ ਚੁੱਕਣ ਲੱਗੀ ਤੇ ਫਿਰ ਤੇ ਮੇਰਾ ਸਰ ਗਿਆ।
ਨੀ ਕਵਲ ਆਈ।
ਕਵਲ ਤੈਨੂੰ ਛੁਡਾ ਲੂਗੀ ਤੇਰੇ ਦਿਲ ਚ?
ਹਾਂ, ਛੁਡਾ ਲੂਗੀ।
ਕਵਲ ਦੇ ਦੋ ਨਾਲ ਗੁਦਰੀ ਤੇ ਰੱਖੀਆਂ ਤੇ ਕਵਲ ਨੇ ਜਾਣਾ ਗੋਲੀ ਵਾਂਗੂ ਪੇਲਦੀ।
ਹਾਂ, ਆਈ ਜੇ ਦੋਵੇਂ ਲੜਾਈ ਚ ਖਲੋ ਗਈਆਂ, ਵੇਖੀਂ ਜਿੱਤ ਕੇ ਹਟਾਂਗੀਆਂ।
ਚੱਲ ਖਲੋ ਮਾੜਾ।
ਕਵਲ ਆਈ।
ਉਹ ਤੇ ਤੇਰੀ ਗੱਲ ਨਹੀਂ ਸੁਣਦੀ, ਲੜਾਈ ਸਵਾਹ ਖਲੋਣਾ।
ਚੱਲ ਮੰਮੀ ਬਣਾ ਕੇ ਤੇ ਉਹਦੀ ਤੇਰੀ ਗੋਦਾ ਸੰਭਾਲੀ ਚਾਚੀ ਦੀ।
ਕੰਮ ਕਰਨਾ ਹੈ।
ਆਈ ਇਦਾਂ ਹੀ ਜਦੋਂ ਲੜਾਈ ਹੁੰਦੀ ਹੈ, ਕੰਮ ਪੈ ਜਾਂਦੇ ਹੁੰਦੇ ਇਹਨਾਂ ਨੂੰ।
ਫੂਡ ਨੂੰ ਵੇਖਣ ਦੇ ਕਿੰਨੇ ਮੀਟਰ ਲਿਖਣੇ ਨਾਲ।
ਆ ਜਾ ਜਾ, ਜਦੋਂ ਲੜਾਈਆਂ ਹੋਣ ਉਦੋਂ ਨਾ ਕੰਮ ਪੈ ਜਾਂਦੇ ਹੁੰਦੇ ਬੰਦਿਆਂ ਨੂੰ।
ਕਵਲ।
ਜਾ ਗਾਂਹ, ਪਰੇ ਹੋ ਜਾ ਹੁਣ, ਖਾ ਖੂ ਲਈਆਂ ਹੀ, ਜਾ ਹੁਣ। ਜਾਓ ਮਾਂ ਪੁੱਤ, ਕਵਲ ਕਵਲ ਨੇ ਨਹੀਂ ਖਲੋਣਾ, ਜਾ। ਬਹਾਨੇ ਬਹਾਨੇ ਨਾਲ ਦੋ ਤਿੰਨ ਛੱਡ।
ਨਹੀਂ ਯਾਰ, ਮੇਰਾ ਘਰ ਵਾਲਾ ਮੇਰੇ ਮਾਤਾ ਦਾ ਤੇਰੇ ਲਾਗੇ ਕਵਲ ਨੇ ਨਹੀਂ ਖਲੋਣਾ, ਜਿੱਥੇ ਜੁੱਤੀਆਂ ਪੜੇ ਉਹਦੇ ਖਲੋਣਾ ਨੇ।
ਆਂਦੀ ਵੇਖਣ ਖਲੋਊਂਗੀ ਮੈਂ।
ਇਹ ਤੇਰੇ ਨਾਲ ਵੇਖਣ ਨਹੀਂ ਹੁੰਦਾ। ਚੱਲ ਲੜਾਈ ਕਰ। ਇਹ ਦੋਵੇਂ।
ਲੜਾਈ ਕਿਹੜਾ ਕਰਨੀ ਆ?
ਤੇ ਉਹਨੇ ਤਾਂ ਖਾ ਲਈਆਂ, ਤੂੰ ਵੀ ਖਾ ਲੇਂਗੀ ਹੁਣ ਨਾਲ, ਮੈਂ ਦੱਸ।
ਆ ਮੰਜੀ ਚੁੱਕਣ।
ਤੂੰ ਕਹਿੰਦੇ ਜੁਮਾ ਨੂੰ ਹਵਾ ਹਵਾ ਲਵਾ ਗਈ।
ਸਾੜੀ ਗਏ, ਲੂਸ ਹੀ ਗਏ ਕਿਤੇ। ਮੰਜਾ ਚੁੱਕੋ ਬਈਏ ਜਾ ਕੇ।
ਮੰਜਾ ਹੀ ਚੁੱਕਣ ਲੱਗਾ ਬਈਏ, ਤੇਰੇ ਵਰਗੀ ਮੰਜੇ ਚ ਆਉਣ ਡਈ, ਤੈਨੂੰ ਤੇ ਪਲੰਗ ਚਾਹੀਦਾ ਵੱਡਾ।
ਲੈ ਗਿਆ ਮੇਰਾ ਪਲੰਗ। ਆਏ ਹਾਏ।
ਆ ਹੁਣ ਮੈਂ ਸਿਲੰਡਰ ਛੱਡ ਕੇ ਆਇਆ ਸੀ, ਦੇਣਾ ਵੀਰ ਹੁਣਾਂ ਦਾ, ਤੇ ਹੁਣ ਮੈਨੂੰ ਸੁਨੇਹਾ ਮਿਲ ਗਿਆ ਗੰਢੇ ਲਿਆ ਦੇ। ਤੇ ਮੈਂ ਪਤਾ ਕੀ ਸੋਚਣ ਡਿਆ ਮਨ ਦੇ ਵਿੱਚ, ਜਦੋਂ ਨਾ ਤੇ ਮੈਂ ਇੱਧਰੋਂ ਫਿਲਮ ਵੇਖ ਕੇ ਆਇਆ ਨਾ, ਇੱਧਰੋਂ ਖਾਣ ਪੀਣ ਰੈਸਟੋਰੈਂਟ ਚੱਲ ਜਾਣਾ ਨਾ, ਕਿਤੇ ਘੁੰਮਣ ਫਿਰਨ ਚੱਲ ਜਾਣਾ ਨਾ। ਤੇ ਹੁਣ ਮੈਂ ਇੱਧਰੋਂ ਸਿਲੰਡਰ, ਉਹਨੇ ਦੀ ਫੁਕਰੀ।
ਫੁਕਰੀ।
ਮਾਰ ਇੰਨੀ ਫੁਕਰੀ ਚੰਗੀ ਹੁੰਦੀ।
ਸੱਚੀ, ਕੁਆਰਾ ਬੰਦਾ ਏਦਾਂ ਕਰਦਾ।
ਨਹੀਂ, ਐਬੂ ਬੜੀ ਅਸਲੀ ਇਹਨੇ ਤੇ।
ਚੰਗਾ ਤਾਂ ਮੈਨੂੰ ਸੀ ਦੇ ਨਹੀਂ ਤਾਂ ਚਾਹੀਦੀ ਫੇਰ ਨਾ।
ਕੁਆਰੇ ਬੰਦਾ ਏਦਾਂ ਹੁੰਦਾ, ਕਦੀ ਫਿਲਮ ਵੇਖਣ ਚੱਲ ਗਿਆ ਮੁੰਡਿਆਂ ਨਾਲ, ਕਦੀ
ਆਈ ਵੀ ਕਿਸੇ ਘਰੋਂ ਨਿਕਲ ਕੇ, ਚਾਚੀ ਘਰੋਂ ਨਿਕਲ, ਤਾਈ ਘਰ ਵੜ ਜਾਣਾ, ਉਧਰ ਚਾਹ ਪੀਣੀ ਤੇ ਉਧਰੋਂ ਪੀ ਲੈਣੀ। ਫਸ ਗਏ ਅੰਤਰੀਆ ਮੰਜੀਆਂ ਤੇ ਜ਼ਿੰਦਗੀ ਨਿਕਲ ਚੱਲੀ।
ਤੇ ਹੁਣ ਇਧਰੋਂ ਸਿਲੰਡਰ ਲਿਆ ਦੇ, ਇਧਰੋਂ ਗੰਢੇ ਮੁੱਕ ਗਏ, ਉਹ ਲਿਆ ਦੇ। ਤੇ ਹੁਣ ਉਹ ਕਹਿਣ ਡਈ ਮੈਨੂੰ ਰਸ ਲਿਆ ਦੇ।
ਪੁੱਛਣਾ ਪਊਗਾ ਸਬਜ਼ੀ ਦਾ ਭਾਅ ਤੈਨੂੰ। ਮੈਂ ਲਾਵਾਂ, ਸਬਜ਼ੀ ਦਾ ਭਾਅ ਪੁੱਛਣਾ ਪੈਣਾ ਵਾ।
ਮਾਸੀ ਨੂੰ ਬੜੀਆਂ ਗੱਲਾਂ।
ਮੰਗੀ ਆ ਤੇ ਚੰਗੀ ਆ, ਵਿਆਹੀ ਤੇ ਲੱਥਾ ਚਾਅ, ਬੁਰੀ ਤੇ ਮੈਂ ਤਾਂ ਲੱਗੀ ਬੂਹੇ ਬੈਠੀ ਆ। ਇਹਨੇ ਦੁਕਾਨ ਤੇ ਜਾਣਾ ਈ।
ਮੈਂ ਦੁਕਾਨ ਤੇ ਜਾਣਾ, ਮੇਰੇ ਕੱਲ ਪੇਕਿਆਂ ਨੇ ਆਉਣਾ ਨਾ।
ਪੇਮੈਂਟ ਹੁੰਦੀ ਆ, ਜੇ ਕਿਤੇ ਭਾੜਾ ਕਿਰਾਇਆ ਦਓ ਨਾ ਮੈਨੂੰ ਤੇ ਮੈਂ ਤੇ ਅਮੀਰ ਹੋ ਜਾਂ।
ਆਏ ਹਾਏ, ਅੱਗੇ ਗਰੀਬ ਆ? ਗਰੀਬ ਆ ਅੱਗੇ?
ਇਹਨੇ ਕਿਹਾ ਵਿੱਚ
ਨਹੀਂ ਤੇ ਕੂਣਾ ਨਹੀਂ ਤੂੰ ਜੋ ਨਾ।
ਮਾਸੀ ਸਹੀ ਗੱਲ ਕੀਤੀ। ਮਾਸੀ ਆਪਣੇ ਖਾਤੇ ਦੇ ਪੈਸੇ ਲੁਕਾ ਛੱਡਦਾ ਈ। ਇੱਕੋ ਪਤਾ ਨੀ ਕਿਹੜਾ ਖਾਤਾ ਕੱਢ ਲੈਂਦਾ, ਉੱਤੇ ਕਹੂਗਾ, "ਆ ਵੇਖ ਲੈ ਜ਼ੀਰੋ ਈ, ਆ ਵੇਖ ਜ਼ੀਰੋ ਈ।" ਇਹ ਵੱਖਰਾ ਇਹਨੇ ਖੁਲਾਇਆ ਖਾਤਾ।
ਖਾਤੇ ਦੇ ਪੈਸੇ ਈ।
ਇਹਨੇ ਜਦੋਂ ਰੱਖਣਾ, ਇਹਨੇ ਕਹਿਣਾ, "ਆ ਵੇਖ ਲਾ, ਜ਼ੀਰੋ ਖਾਤਾ ਈ, 0 52 ਈ।" ਤੇ ਜਦੋਂ ਮੁੰਡਿਆਂ ਨਾਲ ਜਾਂਦਾ, ਉਦੋਂ ਉਹ ਕਿਹੜੇ ਖਾਤੇ ਤੋਂ ਨਿਕਲ ਆਉਂਦੇ, ਉਹ ਸਮਝ ਨਹੀਂ ਲੱਗਦੀ।
ਵੱਖਰੇ ਖਾਤੇ।
ਯਾਰ ਬੇਲੀ ਖਰਚਾ ਚੁੱਕ ਲੈਂਦੇ ਆ।
ਵੱਖਰੇ ਖਾਤੇ।
ਐ ਕੋਈ ਨਹੀਂ ਚੁੱਕਦਾ।
ਚਾਚਾ ਛੱਡ ਪਰੇ ਵਿਆਹ ਹੋਇਆ, ਚੱਲ ਬਹਿ ਮੇਰੇ ਨਾਲ, ਤੈਨੂੰ ਮੈਂ ਪਹਾੜਾਂ ਵੇਖਣਾ।
ਜਾ, ਜਾ, ਜਾਓ।
ਚਾਚਾ ਘੁੰਮ ਫਿਰ ਕੇ।
ਚੱਲ ਜੀ।
ਚਾਚਾ ਜੀ ਅੱਗੇ ਹੁੰਦਾ।
ਚੱਲ ਮੈਂ ਤਿਆਰ ਈ, ਮਹੀਨਾ ਛੁੱਟੀਆਂ, ਜਿੱਧਰ ਮਰਜ਼ੀ ਲਈ ਫਿਰ।
ਲਈ ਫਿਰ ਮੈਨੂੰ।
ਹਾਂ, ਚੱਲ ਤੈਨੂੰ ਠੰਡੀਆਂ ਵਾਦੀਆਂ 'ਚ ਘੁਮਾ ਕੇ ਲਿਆਵਾਂ।
ਚੱਲ।
ਦਫਾ ਕਰ ਇਹਨਾਂ ਨੂੰ ਪਰੇ।
ਚਾਚੇ ਨੂੰ ਕਪੂਰਥਲੇ ਲੈ ਜਾ ਤੇ ਜਲੰਧਰ ਈ।
ਉੱਥੇ ਤੇ ਬੜੀ ਗਰਮੀ, ਰਾਤੀ ਸਾਰੀ ਰਾਤ ਲਾਈਟ ਨਹੀਂ ਆਈ। 2:30 ਵਜੇ ਲਾਈਟ ਗਈ ਰਾਤੀ। ਮੈਂ ਵੀ ਪਸੀਨੇ ਨਾਲ ਮੇਰਾ ਸਾਰਾ ਮੰਜਾ ਭਿੱਜ ਗਿਆ।
ਲੈ। ਅੰਦਰ।
ਜਿਹੜੀ ਮੈਂ ਗੱਲ ਕਰਦਾ, ਝੂਠਾ, ਝੂਠਾ।
ਗੱਲ ਨਹੀਂ, ਚੰਗੇ ਤੁਸੀਂ ਨੀ, ਅੱਜ ਚੜ੍ਹ ਲੁੱਕ ਕੇ ਨਾ ਐਕਟਿਵਾ ਇਲੈਕਟ੍ਰਿਕ ਭਜਾ ਕੇ ਲੈ ਜਾਓ।
ਉੱਥੇ ਭੈਣਾ ਇਨਵਰਟਰ ਵੀ ਨਹੀਂ ਹੈਗਾ। ਕੋਈ ਚੁੱਕਦਾ ਨਹੀਂ, ਵੇਖੀਂ ਕਿੱਦਾਂ ਪੈਂਦੀ।
ਮੋਟਰ ਜੱਟੀ ਵੀ ਮੰਜਾ ਭਿੱਜ ਗਿਆ
ਤੇ ਪਸੀਨੇ ਨਾਲ ਕਿ ਲੈ ਚਾਦਰ। ਹਾਂ, ਬੰਦੇ ਦੀ ਗੱਲ ਆ ਵੇ, ਮਜ਼ਾਕ ਸਮਝਦੇ। اک ਤੇ ਗਰੀਬ ਬੰਦਾ ਜਾਂ ਗਰਮੀ ਮਰਿਆ ਤੇ ਤੈਨੂੰ ਮਖੌਲ ਉਡਾਉਣ ਡਏ।
ਨਹੀਂ, ਉਹ ਰੋਏ ਤੇ ਚੱਲ।
ਬੜੀ।
ਹਾਂ, ਨਹੀਂ ਵੇਖੀ, ਮੈਂ ਚੁੱਕ ਕੇ ਐਕਟਿਵਾ ਥੱਲੇ ਸੁੱਟਾ।
ਮੁੰਡਾ ਗਾੜੀ।
ਜਾਣਾ ਆ।
ਅਰੇ ਹੁਣ ਤੇ ਮੈਂ 70 ਦਾ ਪੈਂਚਰ ਲਵਾਇਆ ਤੇ ਉਹਨੂੰ ਵੀ ਜਾਣਾ ਹੀ ਜਾਣਾ ਹੀ ਜਾਣਾ ਹੀ।
ਨਹੀਂ,
ਉਹ ਤੇਰਾ ਤੈਨੂੰ ਭਾਰ ਨਹੀਂ ਝੱਲਣ ਡਈ।
ਨਹੀਂ, ਤੈਨੂੰ ਲੱਗਦਾ ਜਗ੍ਹਾ ਹੈਗੀ ਕਿਤੇ ਬਹਿਣ ਲਈ?
ਅੱਗੇ ਖਲੋ ਜਾ।
ਜੇ ਮੈਂ ਆਈ, ਮੈਂ ਤਾਂ ਦੋਵਾਂ ਥੱਲੇ ਤਾਰ ਦੇ।
ਅੱਗੇ ਬਹਿ।
ਓਏ ਮਧਰੀ ਜਿਹੀ ਹੈਗੀ, ਅੱਗੇ ਖਲੋਤੀ ਰਹਿਣਾ ਤੂੰ।
ਅੱਗੇ ਹੋ ਜਾ ਕੇ।
ਇਹਨੇ ਤਾਂ ਅੱਗੇ ਦੇਣ ਵੀ ਕੱਖ ਨਹੀਂ ਦੇਣਾ, ਏਡੀ ਜਵਾਨ।
ਜਾਓ, ਜਾਓ, ਸੌਦਾ ਲਈ ਆਇਓ।
ਰਸ, ਰਸ ਦੋ।
ਨਹੀਂ, ਨਹੀਂ, ਮੁੰਡਾ ਦੇ ਨਾਲ ਇਹਨੂੰ ਸੁੱਟ ਦੋ, ਸੁੱਟ ਦੋ, ਮੁੰਡੇ ਨੂੰ ਸੁੱਟਿਓ।
ਗੁਰਨਿਵਾਜ ਨੂੰ ਕੱਲੇ ਬਹਾਇਆ ਮਾਸੀ ਹੋਣਾਂ ਲਾਗੇ, ਮੈਂ ਭਲਾ ਰੋਂਦਾ ਕਿ ਨਹੀਂ। ਅੱਖੇ ਦੇ ਲੱਗਾ, ਇਹਨੂੰ ਪਛਾਣ ਆ ਨਾ ਇਹਨਾਂ ਦੀ। ਗੁਰਬਨ ਵੇਖ ਲਿਆ ਮੈਨੂੰ। ਇਹਨੂੰ ਪਛਾਣ ਆ ਨਾ ਜੀਆਂ ਦੀ, ਜੇ ਹੋਰ ਕਿਤੇ ਓਪਰੇ ਥਾਂ ਬਹਾਈਏ ਫੇਰ ਨਹੀਂ ਬਹਿੰਦਾ। ਤੇ ਇੱਥੇ ਇਹਨੂੰ ਪਛਾਣ ਆ, ਇੱਥੇ ਬਹਿ ਜਾਂਦਾ ਜੀ। ਲੈ ਵੀ ਰਹਿਮਤ ਦਾ ਮਾਸੜ ਆ ਗਿਆ ਤੇ ਮਾਸੀ ਤੇਰੇ ਮੁੰਡੇ ਦਾ ਵਿਚੋਲਾ ਆ ਗਿਆ, ਕਰੋ ਸੇਵਾ। ਪਹਿਲਾਂ ਤਾਂ ਮੁੰਡੇ ਨੂੰ ਮੰਜੀ ਤੇ ਬਹਾਓ ਵੀਰ ਜੀ, ਇੱਥੇ ਬਹਾਓ ਵੀਰ ਜੀ।
ਲੈ ਆ
ਇਹਨੇ ਪਾਣੀ ਨੀ ਵੀਰ ਪੁੱਛਿਆ।
ਵਿਚੋਲਾ ਆ ਗਿਆ ਤੇਰਾ ਵਿਚੋਲਾ, ਨਾਲੇ ਭਾਈਆ ਨਾਲੇ ਵਿਚੋਲਾ।
ਕੋਈ ਗੱਲਬਾਤ ਹੈਗੀ ਦੱਸ ਦੇ, ਮੈਂ ਪੁੱਛਣਾ ਹੈ।
ਕੋਈ ਤੰਗ ਤੁੰਗ ਕਰਦਾ ਕਿਤੇ ਘਰ ਵਾਲਾ ਤੇ ਦੱਸ ਦੇ ਵਿਚੋਲੇ ਨੂੰ ਅੱਜ।
ਅਸੀਂ ਤਾਂ ਆਪਣੇ ਦੁੱਖ ਸੁੱਖ ਦੱਸਦੇ, ਮਗਰੋਂ ਸਾਨੂੰ ਕੀ ਕਹਿੰਦੇ।
ਆਹ, ਅਸੀਂ ਤੇ ਦੱਸਤਾ ਵੀ ਤੁਹਾਡੀ ਕੁੜੀ ਤੰਗ ਕਰਦੀ ਆ। ਆਹ, ਤੇ ਹੁਣ ਤੂੰ ਅੱਗੇ ਕਰ ਲਾ ਅੱਗੇ ਸਲਾਹ ਵੀ ਤੈਨੂੰ ਤੇਰਾ ਘਰ ਵਾਲਾ ਤੈਨੂੰ ਕੋਈ ਆਂਦਾ ਤੇ ਦੱਸ।
5 ਸਾਲ ਹੋ ਗਏ, ਉਹਨਾਂ ਨੇ ਕਿਹਾ ਹੁਣ ਕਹਿਣਾ ਵਾ।
14 ਸਾਲ ਹੋ ਗਏ? ਮੈਂ ਆਂਦੀ 14 ਸਾਲ ਹੋ ਗਏ ਘਰੇ ਮੇਰੇ ਵਿਆਹ ਨੂੰ, ਉਦੋਂ ਦਾ ਨਹੀਂ ਕੋਈ ਕਿਹਾ। ਮੈਂ ਕਿਹਾ ਤੂੰ ਤੇ ਬੜੇ ਬਨਵਾਸ ਹੀ ਕੱਟ ਲਿਆ ਈ। ਆ ਵੇਖ ਲੈ, ਮੇਰੇ ਦੋ ਇਹਨੇ ਬੋਤਲਾਂ ਮਾਰ ਕੇ ਗਿੱਟੇ ਛਿੱਲ ਤੇ। ਤੂੰ ਕਾਹਦਾ ਵਿਚੋਲਾ, ਹੁਣ ਤੇਰੇ ਸਾਹਮਣੇ ਵੇਖ ਸੀਨ ਹੋ ਗਿਆ। ਮੈਂ ਇਹਨੂੰ ਕੀ ਆਖਿਆ?
ਹੁਣ ਕੱਢ ਗਾਜਰ ਅੱਗੇ ਗੱਡੀ।
ਕੀ ਆਖਿਆ ਮੈਂ ਤੈਨੂੰ ਨੀ?
ਗੁੱਸਾ ਲੱਗ ਗਿਆ ਈ।
ਗਿੱਟੇ ਭੰਨਤੇ ਈ ਬਾਂਦਰੀ ਜੀ ਨੇ। ਜੇ ਹੁਣ ਵੱਜ ਗਿਆ ਤੇ ਮੈਂ ਬਿੰਦਾ ਜਿਹਾ ਤੇਰਾ ਡਾ ਦੇਣਾ ਈ, ਪੱਕਾ ਹੀ ਲਾ ਦੇਣਾ ਈ ਦਾਗ ਇੱਥੇ ਮਾਰ ਕੇ ਰੋੜਾ ਸਿਰ 'ਚ। ਟੈਂਕਿਆਂ ਦਾ ਲੱਗ ਜਾਣਾ ਪੱਕਾ ਹੀ ਬਿੰਦਾ।
ਰੋੜੇ ਮਾਰੇ ਮੇਰਾ।
ਮਾਰੂੰਗਾ ਨੀ, ਆਹੋ, ਤੇਰੇ ਵਿਚੋਲੇ ਦੇ ਸਾਹਮਣੇ ਮਾਰੂ, ਨਾਲੇ ਵਿਚੋਲਾ ਖਰਾਬੀ ਕਰੂ, ਵਿਚੋਲਾ ਭਜਾਊ ਨਾਲ ਹੀ।
ਉਹ ਗਿੱਲਾ ਥਾਂ ਦੀ ਕਹਿੰਦੇ ਨੇ।
ਵਿਚੋਲੇ ਤੇਰੇ ਨੂੰ ਇੱਕ ਦਿਨ ਮੈਂ ਚੰਗਾ ਗੱਡੀ 'ਚ ਪੈਂਟਿਆ, ਮੁੜ ਕੇ ਇਹ ਮੈਨੂੰ ਮਾਰਨ ਲੱਗੇ ਤੇ ਮੈਂ ਮਾਫੀ ਮੰਗ ਲਾਂ। ਇਹ ਮੈਨੂੰ ਕੁੱਟਣ ਲੱਗੇ, ਮੈਂ ਵੀਰ ਜੀ ਤੇ ਗਲਤੀ ਹੋ ਗਈ, ਗਾਂਹ ਨਹੀਂ ਕਰਦਾ। ਇਹਦੇ ਮੈਂ ਬੋਤਲ ਹੀ ਠੰਡੇ ਵਾਲੀ 2 ਲੀਟਰ ਦੀ ਕੋਲਡ ਡਰਿੰਕ ਦੇ ਮੈਂ ਮਾਰੀ ਗੁੱਟ ਤੇ ਕਰਕੇ, ਇਹਨੂੰ ਬੜੀ ਪੀੜ ਹੋਈ, ਆਂਦਾ ਹੁਣ ਨਹੀਂ ਤੈਨੂੰ ਛੱਡਣਾ। ਮੈਂ ਮੁੜ ਕੇ ਮੈਂ ਨਹੀਂ ਵੀਰ ਜੀ ਗਲਤੀ ਹੋ ਗਈ, ਗਾਂਹ ਨਹੀਂ ਕਰਦਾ। ਫਿਰ ਇਹਨੇ ਛੱਡਤਾ। ਏਦਾਂ ਕਰਦਾ ਮੈਂ ਜਦੋਂ ਕੁੱਟ ਪੈਣ ਲੱਗੇ ਉਦੋਂ ਡਰਪੋਕ ਬਣ। ਹਾਂ, ਤੇ ਅਗਲੇ ਬੰਦੇ ਨੂੰ ਕੁੱਟ ਆਉਣਾ ਮੈਂ। ਇਹ ਹੁੰਦੀ ਚਲਾਕ ਬੰਦੇ ਦੀਆਂ ਨਿਸ਼ਾਨੀਆਂ। ਤੇ ਜੇ ਹੁਣ ਮੇਰੇ ਵੱਜ ਗਿਆ ਤੇ ਮੈਂ ਮੰਜੇ ਤੋਂ ਲਮਕਾ ਦੇਣੀ ਤੇਰੇ ਬਾਂਹ।
ਤੇ ਇਹਨੇ ਚਲਾਕੀਆਂ।
ਬਾਂਦਰੀ।
ਅੱਧਾ ਘੰਟਾ ਹੋ ਗਿਆ ਲੜਨ ਦੇ ਸ਼ਦਾਈ ਅੰਤਰੇ।
ਆਈ ਓਏ।
ਨਹੀਂ, ਏਦਾਂ ਮੰਨਦਾ ਕਿ ਮੈਂ ਇੱਕ ਵੱਟ ਵੱਟ ਕੇ ਮਾਰੋ।
ਆ ਰੋਣ ਵਾਲਾ ਮੂੰਹ ਬਣ ਗਿਆ।
ਉਹ ਛੱਡਿਆ ਦਾ ਰੋਣ ਡੇ।
ਹਾਏ ਨੀ ਵੇ ਮੁੰਡਾ ਰੋਂਦਾ ਪਿਆ ਏ ਵਿਚਾਰਾ।
ਰੋਣ ਡਿਆ, ਰੋਣ ਡਿਆ ਈ। ਉਹ ਛੱਡਿਆ ਵਾ।
ਏਦਾਂ ਨੀ ਮਜ਼ਾ ਆਉਂਦਾ, ਵੱਟ ਕੇ ਮਾਰੋ।
ਓ ਮਾਈ ਗੌਡ। ਹੋ ਹੋ, ਤੇ ਪਰ ਲੱਗਾ ਈ ਉਹ ਵੀ। ਉਹ ਮਾਸੀ ਗਲੇਡੂ ਆ ਗਏ।
ਨਹੀਂ, ਦੱਸ ਮਾਸੀ, ਹੁਣ ਤੇਰੇ ਪਿੱਛੇ ਲੁਕਦੀ ਜਾਂਦੀ।
ਇਹ ਲੁਕਦੀ ਜਾਂਦੀ, ਗੋਡੇ ਸੇਕ ਤੇ ਮਾਰ ਮਾਰ ਉਹਨੇ ਮੇਰੇ ਦੋਵੇਂ ਲੁਕਦੀ ਜਾਂਦੀ।
ਠੀਕ ਹੈ ਨਾ, ਗੋਰੇ ਵੀਰ ਦੀ।
ਅਸੀਂ ਚੱਲੇ ਹੁਣ ਬੀਬੀ ਕੇ, ਉਹ ਬੀਬੀ ਨੂੰ ਮਿਲਣ। ਸਾਰੇ ਜਣੇ ਤਿਆਰ ਹੋਏ ਤੇ ਗੁਰਨਵਾਜ ਨੂੰ ਝਬਾਲਾ, ਕਿਉਂਕਿ ਗੁਰਨਵਾਜ ਚੁੱਕ ਕੇ ਨਾ ਵਾਰੀ ਵਾਰੀ ਚੁੱਕੀ ਦਾ ਤੇ ਖੁਸ਼ ਨਹੀਂ ਹੁੰਦਾ। ਤੇ ਹੁਣ ਇਕੱਲਾ ਪਾਪਾ ਕੋਲ ਖੁਸ਼ ਹੁੰਦਾ ਨਾ, ਤਾਂ ਕਰਕੇ ਪਾਪਾ ਨੂੰ ਇੱਥੇ ਖੜਨ ਲੱਗੇ। ਦੂਰ ਦਾ ਸਫ਼ਰ ਹੈ ਨਾ, ਤਾਂ ਕਰਕੇ। ਉਹ ਕੀ ਕਰਦੀ ਰਹਿੰਦੀ ਤੂੰ ਮੇਰੇ ਨਾਲ?
ਆਹ ਹੀ ਸਪੋਰਟ ਜੀ ਇਦਾਂ ਨਹੀਂ ਲੱਗ ਸਕਦੀ।
ਬਹੁ ਮੈਨੂੰ ਨਹੀਂ, ਮੇਰੇ ਕੋਲ ਨਹੀਂ ਲੱਗਦੀ, ਮੈਂ ਤਾਂ ਆਪਣਾ ਸਾਰਾ ਜ਼ੋਰ ਲਾ ਲਿਆ, ਚੱਲ ਚੱਲੀ ਆ।
ਚੱਲ ਚੱਲ, ਬੜਾ خوش کہ میرے وچ ہی بڑا خوش اے۔
ادھا اسیں سفر طے کر لیا تے ہنیرا کافی ہو گیا، ادھے سفر چ ای ہنیرا ہو گیا جی۔
دادروں آئے نا ایداں سفر جیہڑا۔
آہو، تے ادھا کر ای لیا، پاگل ای۔
اج گولی ویکھ نہیں جا ویڈیو آئے نا، اوہنے مینوں پنگے لین ڈیا۔
میں کاہدی چپ آں؟ کیوں چپ آں تینوں پتا؟
یار، کئی واری نا میرا موڈ ہوندا لڑائی کرن دا تے مینوں بندہ چاہیدا ہوندا۔
اک چپ تے 100 سکھ، اوہ والی گل اے۔
جے اوہنے اک چپ رکھی تے اوہنے 100 سکھ ویکھ لیا، توں گوڈیاں تے کھادے گلاس فیر۔ ہیں؟
پر جتی میں ہی آں، ساری میں ہی تہانوں۔
سواہ جتی آں توں۔
گرمی آ نا، ایہہ اکیا سڑیا ڈیوٹی تے آؤندا تے میں ساڈے دوالے ہوئے سڑیا بڑا۔ میں تے چپ کیتی، میں چپ ہی رہ۔
چنگی رہی، چپ رہی، نہیں تے تینوں پتا میرا۔ ایہنوں تے میں پھینٹیا، ایہدے تے مار مار گلاس گوڈے دھرن ڈئے ہن۔
چنگے بھلے وے شیرنی دے۔
شیرنی، شیرنی ویکھ لو۔ اک تہانوں میں گل دسدا سچ، شیرنی، شیر تے چیتے آ گئی، شیر تے چیتے آ گئی۔ بڑی ودھیا گل جے پاگلو، بڑی ودھیا گل۔ انٹرسٹنگ گل آ، سنو تے سہی۔
جدوں دا میں منڈا اودوں دا میں کچھ نہیں سپیشل بنا کے دتی، اگے میں ایہنوں رجاؤندی رہی۔
میں دسدا صحیح گل ای، تہانوں میں شیر دی گل دسدا۔ ایہہ نا مندیپ جداں شکایتاں کردی رہندی نا میرے توں، وی ایداں نہیں کردا، اوداں نہیں کردا۔ اک واری نا اک بندہ جنگل چ، دوویں جی جاندے اوہ چڑیا گھر چ۔ اسیں پہنچ گئے وطن کے گھر تے ایتھے ڈالر تاں چڑھاؤنا اوکھا ہویا پیا۔ لے میں چڑھاؤنا رہندے۔ لو جی، وطن نے ہن ایکٹیوا تے پرزا پرزا کیتی اے۔ ہائے بی بی، ست سری اکال۔
بی بی، ست سری اکال کر دو پت۔
Dadi maa meri Dadi Ma.
ست سری اکال، ست سری اکال۔
کی حال چال آ؟ ٹھیک ٹھاک آ؟ بڑے دن آئی پیکے۔ ہیں؟ سوہرے تنگ کردے سی؟ سوہرے تنگ کردے، رس کے گئی ہاں؟ ہاں؟ میں کہیا سوہرے کتے تنگ کردے تے بی بی رس کے پیکے چل گئی۔ میں ست سری اکال۔ کی پتا نا ماسی دا تنگ کردی ہووے۔ ہاں؟ دس ماسی تنگ کردی تے۔ بڈھے کتھے ہو گئے؟ ایہہ تے تیرے وال سارے کالے آ۔ اچھا، اچھا۔ ست سری اکال بھا جی۔ ٹھیک جے نا؟
چلی جاندی اے نا، آہندے وی واہوا گئی آ۔
کون آہندا واہوا گئی؟
نہ کوئی لے نہیں جاندا۔
کیہڑا کنجر آہندا، دس مینوں۔ کیہڑا آہندا ایہہ؟
نہیں، آہندا نہیں کوئی۔
نہیں، آپے ہنے آکھنی آہندا ایہہ۔ بس دس اوہدیاں نے تھلیوں لتاں چھانگ دینیاں میں ہنے ای۔
میرا پت دھواں بڑی عزت کردے نیں۔ میں ہن
نہیں کوئی تنگ کردا، دس مینوں اج، اج میں فارم چ ای۔ اج دس جے نونہہ نوں وی کوئی دس تنگ کردی تے۔ پا کے ویڈیو بناؤں۔
ہن اسیں واپس آ گئے جی۔
واپس آ کے میری کہانی رہ گئی شیرنی تے چیتا آیا مینوں، کول دی شیرنی سناؤن ڈیا میں تینوں۔ ہائے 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 ہائے، کدی میں ناساں بھننی، میں دساں تینوں۔ باندریے جی، میں تے اپنی ووہٹی نوں سکھیا دین ڈیا۔ تے باندر باندر ای ہوندے کتے اک نا مندیپ۔ تے اوہ دوویں نا بندہ بڈھی جیہڑے ہوندے اوہ ویکھن زو، اوتھے باندر باندری بیٹھے ہوندے ایداں دوویں جنے جڑ کے نال۔ تے ਉਹ ਨਾ ਐਵੇਂ ਜੁੜ ਕੇ ਨਾਲ ਬੈਠੇ ਹੁੰਦੇ, ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਨ ਡਏ ਹੁੰਦੇ। ਤੇ ਉਹਦੀ ਘਰ ਦੀ ਆਂਹਦੀ ਆਪਣੇ ਘਰ ਵਾਲੇ ਨੂੰ, "ਵੇਖ ਬਾਂਦਰ ਬਾਂਦਰੀ ਦਾ ਕਿੰਨਾ ਪਿਆਰ ਈ, ਇੱਕ ਦੂਜੇ ਦੇ ਲਾਗੇ ਬੈਠੇ ਵੇਖ ਕਿੱਦਾਂ।" ਤੇ ਉਹ ਚੁੱਪ ਕੀਤਾ ਰਹਿੰਦਾ। ਅੱਗੇ ਜਾਂਦੇ ਤੇ ਅੱਗੇ ਨਾ ਸ਼ੇਰ ਆ, ਉਹ ਕੋਨੇ ਤੇ ਬੈਠਾ ਹੁੰਦਾ, ਸ਼ੇਰਨੀ ਇੱਧਰ ਬੈਠੀ ਹੁੰਦੀ ਦੂਰ ਦੂਰ। ਆਂਹਦੀ, "ਵੇਖ ਕਿੱਦਾਂ ਦਾ ਸ਼ੇਰ ਈ, ਉਹਦੇ ਲਾਗੇ ਨਹੀਂ ਆਪਣੀ ਘਰ ਵਾਲੀ ਦੇ ਬੈਠਾ।" ਤੇ ਉਹ ਆਂਹਦਾ ਵੀ ਏਦਾਂ ਕਰ, ਤੂੰ ਰੋੜਾ ਮਾਰ ਸ਼ੇਰਨੀ ਦੇ। ਉਹ ਫੜ ਕੇ ਰੋੜਾ ਥੱਲੇ ਸ਼ੇਰਨੀ ਦੇ ਮਾਰਦੀ, ਸ਼ੇਰ ਭੱਜਾ ਹੁੰਦਾ, ਉਹਨੂੰ ਝਪੱਟਣਾ ਮਾਰਦਾ ਜਾਂਗਲੇ ਨੂੰ ਪੈਰ ਜਿਹਾ। ਤੇ ਆਂਹਦੀ, "ਹੌ ਤੇ ਮੈਨੂੰ ਖਾ ਈ ਚੱਲਿਆ ਇਹ।" ਆਂਹਦਾ, "ਹੁਣ ਬਾਂਦਰ ਦੇ ਮਾਰ ਕੇ ਵੇਖ।" ਉਹ ਬਾਂਦਰੀ ਦੇ ਮਾਰਦੀ ਤੇ ਉਹ ਬਾਂਦਰ ਭੱਜ ਕੇ ਰੁੱਖ ਤੇ ਚੜ੍ਹ ਜਾਂਦਾ। ਤੇ ਉਹ ਦੱਸਦਾ, ਆਂਹਦਾ ਵੀ ਵੇਖ ਲਿਆ ਈ, ਜਿਹੜੇ ਏਦਾਂ ਲਾਗੇ ਜ਼ਿਆਦਾ ਸ਼ੋਅ ਕਰਦੇ ਨਾ ਵੀ ਸਾਡਾ ਬੜਾ ਪਿਆਰ ਆ, ਬਾਂਦਰ ਬਾਂਦਰੀ ਵਰਗੇ, ਉਹਨਾਂ ਦਾ ਕੱਖ ਨਹੀਂ ਹੁੰਦਾ। ਜਿਨ੍ਹਾਂ ਦਾ ਪਿਆਰ ਹੁੰਦਾ, ਭਾਵੇਂ ਦੂਰ ਲਾਗੇ ਵੀ ਹੋਣ, ਉਹਨਾਂ ਦਾ ਪਿਆਰ ਰਹਿੰਦਾ ਆ। ਇਸ ਕਰਕੇ ਜ਼ਿਆਦਾ ਹੱਥਾਂ 'ਚ ਹੱਥ ਪਾਉਣ
ਵਧੀਆ ਵੀ ਸਿੱਖਿਆ ਵੀ ਸੀ ਤੇ ਵਧੀਆ ਲੱਗੀ ਇਹ।
ਤੇ ਹੱਥਾਂ 'ਚ ਹੱਥ ਪਾਉਣ ਵਾਲੇ ਪਿਆਰ ਨਹੀਂ ਹੁੰਦੇ, ਸ਼ੋਸ਼ੇ ਮੋਸ਼ੇ ਕਰਨ ਵਾਲੇ ਪਿਆਰ ਨਹੀਂ ਹੁੰਦੇ। ਸ਼ੇਰਾਂ ਵਾਂਗੂ ਕਰੀਦਾ ਹੁੰਦਾ ਪਿਆਰ ਦੂਰ ਦੂਰ ਰਹਿ ਕੇ।
ਨਹੀਂ, ਤੂੰ ਕਹਿੰਦਾ ਮੈਂ ਢੀਮ ਮਾਰੀ, ਪਰ ਵੇਖਾਂਗੇ ਹੁਣ ਸ਼ੇਰ ਆ ਕਿ ਜਾਂ ਬਾਂਦਰ।
ਮੈਂ ਇੱਥੋਂ ਫੜਨੀ।
ਠੀਕ ਹੈ।
ਮੀਡੀਆਂ ਜਿਹੀਆਂ ਕੀਤੀਆਂ ਵਾਹ ਦੇਣੀਆਂ ਮੈਂ।
ਤੂੰ ਇਹ ਵਾਲਾ ਹੀ ਆਪਾਂ ਪ੍ਰੂਫ ਕਰਨਾ, ਠੀਕ ਹੈ, ਵੀਡੀਓ 'ਚ।
ਕਰਾਂਗੇ ਉਦੋਂ ਜਦੋਂ ਮਤਲਬ ਕਿ ਅਚਾਨਚੱਕ, ਹਾਂ, ਅਚਾਨਚੱਕ।
ਅਚਾਨਕ।
ਮੈਂ ਭੱਜ ਕੇ ਰੁੱਖ ਤੇ ਚੜ੍ਹ ਜਾ।
ਚਲੋ, ਮਾਰੋ ਸਟੰਟ।
ਸਟੰਟ ਮਾਰ ਦੇ। ਅਸੀਂ ਘਰ ਅਜੇ ਆਏ ਤੇ ਵਿੰਦਰਾ, ਤੈਨੂੰ ਘਰ ਦਾ ਕੋਈ ਜੀ ਨਹੀਂ ਇੱਥੇ ਮਿਲਿਆ, ਤੈਨੂੰ ਕਿੱਦਾਂ ਦਾ ਫੀਲ ਹੋਇਆ?
ਮੈਨੂੰ ਫੋਨ ਆ ਗਿਆ, ਪਿੰਡ ਗਏ।
ਫੋਨ ਆ ਗਿਆ? ਫੋਨ ਕਿਹਨੇ ਕੀਤਾ?
ਗੱਲ ਸੁਣੋ।
ਕਵਲ ਨੇ ਕੀਤਾ ਫੋਨ।
ਆਂਹਦੇ ਤੁਹਾਡਾ ਜੀ ਨਹੀਂ ਲੱਗਦਾ ਰੋਟੀ ਬਿਨਾਂ।
ਹੈਂ।
ਇਹ ਪੁੱਛਦਾ ਨਹੀਂ ਹੈ।
ਹਜੇ ਲੜ ਕੇ ਗਏ ਤੇ ਲੜਾਈ ਦਾ ਗਾੜੀ ਕੀ ਬਣਿਆ?
ਕਿਹਦਾ?
ਸੱਚਾ, ਉਹ ਕੀ ਲਿਆਂਦਾ ਇਹਦਾ ਕੁੜਤਾ?
ਨਾ, ਮਿਲਿਆ ਹੀ ਨਹੀਂ।
ਮੈਂ ਪੰਪ ਤੇ ਗਈ ਹੈ।
ਮਿਲਿਆ ਹੀ ਨਹੀਂ।
ਲੜਾਈ ਪਾ ਕੇ ਆਈਏ ਆਪਾਂ, ਐਡਾ ਕੰਮ ਹੀ ਇਹੋ ਆ।
ਉਹ ਵੀ ਸਾਡੀ ਪਾਉਂਦੀ ਹੁੰਦੀ।
ਅੱਗ ਲਾ ਕੇ ਕੁੱਤਾ ਰੂੜੀ ਤੇ।
ਜਾਈ ਪਾ ਗਿਆ ਲੜਾਈ ਦੀ।
ਆ ਜਾ।
ਨਹੀਂ, ਮੈਂ ਨਹੀਂ ਪਾਦਾ।
ਨੀ ਕਵਲ।
ਮੈਂ ਵੀ ਕੁੜਤੇ ਦਿਖਾ ਲਿਆਂਦੇ ਤੇਰੇ ਘਰ।
ਨੀ ਕਵਲ, ਛੇਤੀ ਆਈਂ। ਆਉਣ ਲੱਗੀ, ਇੱਥੇ ਲੜਾਈ ਪਾਉਣੀ ਗਏ ਨੀ ਤੇਰੇ ਮਾਂਜਾ ਲਵਾਉਣਾ ਮੈਂ।
ਹੈਂ?
ਤੇਰਾ ਮਾਂਜਾ ਲਵਾਉਣਾ।
ਮਾਂਜਾ ਲਵਾਉਣਾ ਇੱਥੇ।
ਮੈਂ ਅੱਜ ਪੰਪ ਹੀ ਇੰਨਾ ਦੇਣਾ, ਵੇਖੀਂ ਤੂੰ। ਕਹਿ ਤਾਈ ਕਹਿ।
ਵਾਜਾਂ ਮਾਰਨ
ਕਹਿ ਤਾਈ ਵਟੋ ਵਟ ਭਜਾਈ ਕਹਿ। ਕਹਿ ਮੁੱਤਿਆ। ਆ ਕਵਲ, ਉਰੇ ਆ। ਕਿੱਥੇ ਕੁੜਤਾ ਜਿਹੜਾ ਲਿਆ ਵਿੰਦਰ?
ਇਹ ਕੱਲ੍ਹ ਲੈਣਾ, ਕੱਲ੍ਹ ਛੁੱਟੀ ਕਰਨੀ ਸੀ।
ਏਦਾਂ ਮਾੜੀ ਤੂੰ, ਜੇ ਮੈਂ ਹੁੰਦਾ ਨਾ ਕਿਤੇ।
ਆ ਮੈਂ ਵੇਖ ਲਿਆ, ਮੈਂ ਹੁਣੇ ਵੇਖ ਲਿਆ।
ਮੈਂ ਗੇਟ ਮਾਰਨਾ ਏ ਅੰਦਰੋਂ।
ਆ ਹੁਣੇ ਦੀਦੀ ਨੇ ਕਿਹਾ, ਉਹ ਰਾਹ ਜਾਂਦੇ ਚਲ ਜਾਓ, ਚੁੱਪ ਕਰ ਗਏ।
ਤੇ ਹੁਣ ਕਿਹੜਾ ਕਪੱਤ ਕਰੇ ਇਹਨਾਂ ਨਾਲ, ਬੁੜੀਆਂ ਨਾਲ?
ਤੇ ਫੇਰ ਕਿਹੜਾ ਕਪੱਤ ਕਰੇ ਬੰਦਿਆਂ ਨਾਲ?
ਜੀ, ਕਹਾਂ ਬੈਠੀ ਹੋ?
ਦੱਸ, ਮੇਰੀ ਗੱਲ ਸੁਣ, ਵਿੰਦਰ ਨੂੰ ਮੈਂ ਕੁੜਤੇ ਵਿਖਾ ਤੇ ਆਂਹਦੀ, ਅਸੀਂ ਨਹੀਂ ਲੜਾਈ ਕਰਦੇ ਹੁੰਦੇ, ਅਸੀਂ ਲੈਣ ਜਾਣਾ ਏਡੀ ਔਂਤਰੀ। ਮੈਂ ਮੇਰੇ ਤਾਂ ਹੁੰਦਾ ਕਿਤੇ ਗੇਟ ਮਾਰ ਲੈਣਾ ਸੀ ਅੰਦਰੋਂ ਤੇ ਰੱਖਣਾ ਬਾਹਰ ਪਰੌਹਣੇ ਆਪਣੇ ਨੂੰ।
ਤੇ ਤੂੰ ਮੈਨੂੰ ਜੋ ਕਿਹਾ ਉਹ ਵੇਲਾ ਉਸੇ ਵੇਲੇ ਫਾਇਦਾ ਚੁੱਕ ਲਿਆ ਉਹਨੇ। ਉਹਨੇ ਮੈਨੂੰ ਮਿਹਣਾ ਉਸੇ ਵੇਲੇ ਮਾਰਤਾ ਤੇਰੀ ਗੱਲ ਦਾ।
ਕੀ ਆਂਹਦੀ?
ਜੇ ਤੂੰ ਆਖਿਆ ਉਹ ਜਾਂਦਾ ਏ ਰਾਹ ਚੱਲ ਜਾਓ।
ਉਹਦੇ ਵਾਸਤੇ ਮਜ਼ਾਕ ਕਰ।
ਰੰਨਾ ਤਾਂ ਨਹੀਂ ਬਣਨਾ।
ਤੇ ਉਹ ਲੈ ਕਰ ਗੱਲ, ਹੁਣ ਦੱਸ।
ਤੇ ਤੇਰਾ ਘਰ ਵਾਲਾ ਨਹੀਂ ਬਣਿਆ ਤੇ ਮੇਰੇ ਘਰ ਨੂੰ ਗੱਲਾਂ ਕਰਦੀ ਹੈ।
ਮੈਂ ਕਿਹਾ ਤੁਸੀਂ ਕਿਹਾ ਵੀ ਇਹਨੂੰ, ਮੈਂ ਥੋੜਾ।
ਚਲੋ ਇਹਦੇ ਨਾਲ ਹੀ ਅੱਜ ਇੱਥੇ ਵਲੌਗ ਖਤਮ ਕਰਦੇ ਆ, ਬਾਏ ਬਾਏ। ਅੱਗੇ ਇੱਕ ਭੈਣ ਹੱਸਣ ਡਈ, ਕਹਿੰਦੀ ਜਦੋਂ ਤੁਸੀਂ ਕਹਿੰਦੇ ਨਾ ਵੀ ਉਹ ਤਦ ਤੱਕ ਲਈ ਜਿਉਂਦੇ ਵਸਦੇ ਰਹੋ।
ਮੈਂ ਕਹਿੰਦੀ ਨਹੀਂ, ਤੱਕ ਤੱਕ ਮਤਲਬ ਤੱਕ ਲਈ ਜਿਉਂਦੇ ਵਸਦੇ। ਮੈਂ ਕਹਿਣਾ ਹੁੰਦਾ ਅਗਲੇ ਦਿਨ ਤੁਸੀਂ ਫੇਰ ਉੱਠ।
ਇਦਾਂ ਦੇ ਰੋਜ਼ ਵਲੌਗ ਪਾਉਣੇ ਨੇ ਤੇ ਰੋਜ਼ ਜਿਉਂਦੇ ਵਸਦੇ ਰਹੋ।
ਸਹੀ ਗੱਲ ਹੈ, ਜਿੰਨਾ ਚਿਰ ਸਾਡੀ ਉਮਰ ਹੋਊਗੀ, ਓਨਾ ਚਿਰ ਤੁਹਾਨੂੰ
ਜਿਉਂਦੇ ਵਸਦੇ ਰਹੋ, ਰੱਬ ਤੁਹਾਨੂੰ ਤਰੱਕੀਆਂ ਦੇਵੇ, ਉਮਰਾਂ ਵਧਾਵੇ ਤੁਹਾਡੀਆਂ, ਬੱਚੇ ਰਾਜੀ ਬਾਜੀ ਰਹਿਣ, ਤੁਹਾਡੇ ਘਰਾਂ 'ਚ ਖੁਸ਼ੀਆਂ ਰਹਿਣ। ਬਾਏ ਬਾਏ। ਕਿੰਨੀਆਂ ਦੁਆਵਾਂ ਦੇ ਤੀਆਂ ਨਾ ਮੈਂ।